ਵਾਹ। ਹਾਂ ਜੀ, ਆ ਲਓ ਰੋਟੀ ਖਾ ਲਓ। ਨਾ ਮੇਰੇ ਸਿਰ 'ਚ ਪਾ ਦੇ ਹੁਣ। ਟਾਈਮ ਵੇਖ, 10 ਵੱਜ ਗਏ, ਕੋਈ ਰੋਟੀ ਦਾ ਟਾਈਮ ਹੈ? ਰੋਟੀ ਲੈ ਕੇ ਤੇ ਆ ਗਈ ਆ ਮੇਰੇ ਮੂਹਰੇ। 10 ਵਜੇ ਉੱਠ ਕੇ ਤੇ ਰੋਟੀਆਂ ਲੈ ਕੇ ਆ ਗਈ ਆ, ਇਹ ਰੋਟੀ ਦਾ ਟਾਈਮ ਹੈ? ਮੈਂ ਜਦੋਂ ਤੇਰੀ ਉਮਰ ਦੀ ਸਾਂ ਨਾ, 5 ਵਜੇ ਉੱਠ ਕੇ ਸਾਰੇ ਘਰ ਦਾ ਕੰਮ ਕਰ ਦਿੰਦੀ ਤੇ ਰੋਟੀ ਪਾਣੀ ਖਵਾ ਕੇ ਤੇ ਵਿਹਲੇ ਹੋ ਜਾਂਦਾ। ਆਹ ਕੋਈ ਟਾਈਮ? ਜਾ ਲੈ ਜਾ, ਖਾ ਲਈ ਆ ਮੈਂ ਬਣਾ ਕੇ ਇੱਕ ਰੋਟੀ। ਰੋਟੀ ਦੇਣੀ ਆ ਤੁਸੀਂ ਜਿਹੜੀ। ਵਾਹ ਵਾਹ। ਮੰਮੀ ਜੀ, ਮੰਮੀ ਜੀ। ਮੰਮੀ ਜੀ, 3 ਵੱਜ ਗਏ ਆ। ਤੁਸੀਂ ਆਪੇ ਤੇ ਕਿਹਾ ਸੀਗਾ ਵੀ ਇਸ ਵਕਤ ਹੀ ਉੱਠ ਕੇ ਸਾਰਾ ਕੰਮ ਕਰਿਆ ਕਰ। ਦੇਖੋ, ਮੈਂ ਸਾਰਾ ਕੰਮ ਕਰ ਲਿਆ, ਰੋਟੀ ਵੀ ਲਿਆਈ ਤੁਹਾਡੇ ਵਾਸਤੇ। ਫੜੋ, ਖਾਓ। ਪੁੱਤ, ਰਹਿਣ ਦੇ, ਤੂੰ 10 ਵਜੇ ਹੀ ਉੱਠ ਜਿਆ ਕਰ, ਤੂੰ 10 ਵਜੇ ਰੋਟੀ ਬਣਾ ਲਿਆ ਕਰ। ਹਾਂ ਵਟੀਏ, ਕੰਮ ਹੀ ਨਹੀਂ ਮੁੱਕਦੇ। ਹਾਂਜੀ ਮੰਮੀ ਜੀ। ਮੈਂ ਕਿਹਾ ਤੇਰੀ ਮਾਸੀ ਆ ਨਿੱਕੀ, ਆਹੋ, ਉਹਦਾ ਜਿਹੜਾ ਵੱਡਾ ਜਵਾਈ ਆ ਤੇ ਉਹਦੀ ਗਾੜੀ ਜਿਹੜੀ ਭੈਣ ਆ ਤੇ ਉਹਦੀ ਨਨਾਣ ਦੇ ਮੁੰਡੇ ਦਾ ਜਨਮ ਦਿਨ ਆ। ਹਾਂ, ਤੇ ਮੈਂ ਵਧਾਈ ਦੇਣੀ। ਅੱਛਾ, ਇੰਨੀ ਦੂਰ ਦੀ ਰਿਸ਼ਤੇਦਾਰੀ ਦਾ। ਚਲੋ ਠੀਕ ਹੈ ਮੰਮੀ ਜੀ। ਹੈਲੋ ਭੂਆ ਜੀ, ਮੈਂ ਕਿਹਾ ਤੁਹਾਡੀ ਨੂੰਹ ਦੀ ਭਾਬੀ ਦੇ ਭਰਾ ਦੇ ਮੁੰਡੇ ਦਾ ਜਨਮ ਦਿਨ ਕਦੋਂ ਹੁੰਦਾ ਜੀ? 28 ਤਰੀਕ ਨੂੰ? ਠੀਕ ਹੈ ਜੀ, ਕਰ ਦੂੰਗੀ ਵਿਸ਼ ਮੈਂ। ਹਾਂਜੀ ਮਾਮਾ ਜੀ, ਜਿਹੜੀ ਤੁਹਾਡੀ ਗੁਆਂਢੀਆਂ ਦੀ ਕੁੜੀ ਆ ਪਿੰਕੀ, ਸਾਡੇ ਘਰੇ ਆਉਂਦੀ ਹੁੰਦੀ ਸੀ, ਤੁਹਾਨੂੰ ਪਤਾ ਉਹਦਾ ਵਿਆਹ ਕਦੋਂ ਹੋਇਆ ਸੀ, ਉਹਦੀ ਐਨੀਵਰਸਰੀ ਕਦੋਂ ਆ? ਅੱਛਾ, ਠੀਕ ਹੈ, ਕੋਈ ਨਹੀਂ। ਹੈਲੋ ਤਾਈ ਜੀ, ਮੈਂ ਪੁੱਛਣਾ ਸੀ ਜਿਹੜੀ ਤੁਹਾਡੀ ਕੁੜਮਣੀ ਆ, ਉਹਦੀ ਗਾੜੀ ਭੈਣ ਆ ਜਿਹੜੀ, ਹਨਾ, ਉਹਦਾ ਜਨਮ ਦਿਨ ਕਦੋਂ ਹੁੰਦਾ ਵਾ, ਦੱਸੋਗੇ ਮਾੜਾ ਜਿਹਾ ਮੈਨੂੰ? ਮਰ ਗਈ ਹੈ? ਚਲੋ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੀ ਮੰਮੀ ਜੀ, ਰੁਕਿਓ, ਦੁੱਧ ਵਾਲਾ ਭਾਈ ਹੈ। ਰੁਕੀਂ, ਰੁਕੀਂ ਵੀਰ, ਦੱਸ ਕੇ ਜਾਈਂ, ਤੇਰੀ ਐਨੀਵਰਸਰੀ ਕਦੋਂ ਹੁੰਦੀ ਆ? ਵਿਆਹ ਹੀ ਨਹੀਂ ਹੋਇਆ ਤੇਰਾ? ਚੱਲ ਜਨਮ ਦਿਨ ਦੱਸ ਦੇ, ਮੈਂ ਉਦੋਂ ਵਧਾਈ ਦੇ ਦੂੰਗੀ। ਮੰਮੀ ਜੀ, ਮੈਂ ਤੁਹਾਨੂੰ ਪੁੱਛਣਾ ਸੀ ਕਿ ਮੈਂ ਕੱਲ੍ਹ ਆਪਣੇ ਪੇਕੇ ਚਲ ਜਾਂ? ਹੈਂ? ਪੇਕੇ ਜਾਣਾ? ਕੀ ਕਰਨ ਜਾਣਾ ਪੇਕੇ? ਤੈਨੂੰ ਕੋਈ ਕੰਮ ਨਹੀਂ, ਤੀਜੇ ਕੁ ਦਿਨ ਪੇਕੇ ਜਾਣਾ, ਪੇਕੇ ਜਾਣਾ। ਹਾਂ, ਨਾ ਨਾ, ਘਰ ਦੇ ਕੰਮ ਕੁਮ ਕਿੰਨੇ ਕਰਨੇ ਆ? ਹਾਂ, ਆਰਾਮ ਨਾਲ ਬਹਿ ਜਾ, ਕਿਤੇ ਨਹੀਂ ਜਾਣਾ ਜੂਣਾ। ਨਾ ਨਾ। ਹਾਂ, ਧੀ ਰਾਣੀ ਆ, ਆ ਜਾ, ਆ ਜਾ, ਲੈ ਪੁੱਛਣ ਦੀ ਕੀ ਲੋੜ ਆ? ਹਾਂ, ਜਦੋਂ ਮਰਜ਼ੀ ਆ, ਤੇਰਾ ਆਪਣਾ ਘਰ ਆ ਕੇ। ਆ ਮੰਮੀ ਜੀ, ਦੀਦੀ ਦਾ ਫੋਨ ਆਉਣ ਡਿਆ, ਸਪੀਕਰ ਤੇ ਲਾਇਓ, ਮੈਂ ਵੀ ਗੱਲ ਕਰਨੀ ਆ। ਸਪੀਕਰ ਤੇ ਲੈ ਲਾ ਦੇਣੀ ਆ। ਤੇਰੀ ਭਾਬੀ ਕਹਿਣ ਡਈ ਗੱਲ ਕਰਨੀ, ਸਪੀਕਰ ਤੇ ਲਾਉਣ ਲੱਗੀ ਆ। ਹਾਂ, ਮੈਂ ਕਿਹਾ ਦੀਦੀ ਜੀ ਇੱਥੇ ਨਾ ਆਇਓ, ਤੁਹਾਨੂੰ ਕਿੰਨੇ ਕੰਮ ਹੋਣੇ ਆ, ਕਿੱਥੇ ਆਉਂਦੇ ਜਾਂਦੇ ਰਹੋਗੇ, ਘਰ ਦਾ ਕੰਮ ਕੌਣ ਕਰੂਗਾ? ਆਹੋ, ਰਹਿਣ ਦਿਓ, ਫੇਰ ਕਿਤੇ ਆ ਜਿਓ। ਮੈਂ ਮੰਮੀ ਜੀ, ਉਹਦੀ ਸੱਸ ਨੇ ਵੀ ਤੇ ਇਹੋ ਗੱਲ ਕਹਿ ਕੇ ਉਹਨੂੰ ਮਨਾ ਕਰਨਾ ਹੈ। ਚੱਲ ਮੈਂ ਹੀ ਕਰ ਦਿੰਦੀ ਹਾਂ।